ਸੀ ਕਿ Kamal Kaur Bhabi ਦਾ ਕੋਈ Boyfriend ਵੀ ਹੈ, ਇਸ ਬਾਰੇ ਕੋਈ ਜਾਣਕਾਰੀ ਤੁਹਾਡੇ ਕੋਲ?
ਹਾਂਜੀ, ਉਹਦਾ ਇੱਕ Boyfriend ਹੈ। ਮੇਰੇ ਕੋਲ ਉਹਦੀਆਂ ਕਾਫੀ ਰਿਕਾਰਡਿੰਗਾਂ ਵੀ ਹੈ। ਜੇ ਉਹਦਾ ਕੇਸ ਇਹ ਰੇਪ ਦੇ ਵਿੱਚ ਕਨਵਰਟ ਹੁੰਦਾ ਤਾਂ ਮੈਂ ਉਦੋਂ ਬਾਅਦ ਦੇ ਵਿੱਚ ਉਹਦੀਆਂ ਰਿਕਾਰਡਿੰਗਾਂ ਵੀ ਸੁਣਾਉਂਗੀ, ਸਾਰੇ ਪ੍ਰੂਫ ਵੀ ਇੱਥੇ ਦਿਖਾਉਂਗੀ। ਮੇਰੇ ਕੋਲ ਉਹਦੀਆਂ ਰਿਕਾਰਡਿੰਗਾਂ।
ਤੇ Surleen, ਕੀ ਜੋ Boyfriend ਹੈ ਪੰਜਾਬ ਨਾਲ ਤਾਲੁਕ ਰੱਖਦਾ ਹੈ ਕਿ ਜਾਂ ਕਿਤੇ ਵਿਦੇਸ਼ 'ਚ ਰਹਿੰਦਾ ਹੈ?
ਹਾਂਜੀ, ਪੰਜਾਬ ਦਾ ਹੀ ਆ। ਕਾਫੀ ਵੀਡੀਓ ਪਹਿਲਾਂ ਉਹਨੇ ਉਹਦੇ ਨਾਲ ਪਾਈਆਂ ਵੀ ਸੀ, ਇਕੱਠੇ ਇੱਕ ਟੀਮ ਦੇ ਵਿੱਚ ਕੰਮ ਕਰਦੇ ਸੀਗੇ, ਕੁਝ ਕੁ ਵੀਡੀਓ ਇਕੱਠੇ ਬਣਾਉਂਦੇ ਸੀ।
ਹੂੰ Surleen, ਕੀ ਉਹ ਸਸਪੈਕਟਡ ਹੈ? ਤੁਸੀਂ ਉਸ ਦੀ ਆਡੀਓਜ਼ ਵੀਡੀਓ ਦਾ ਜ਼ਿਕਰ ਕਰ ਰਹੇ ਹੋ, ਹਾਲਾਂਕਿ ਪੋਸਟਮਾਰਟਮ 'ਚ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਹੈ ਕਿ Kamal Kaur Bhabi ਦਾ ਰੇਪ ਕੀਤਾ ਗਿਆ।
ਮੈਮ, ਸਸਪੈਕਟਡ ਨਹੀਂ ਹੈਗਾ ਇਸ ਕੇਸ ਦੇ ਵਿੱਚ, ਸਸਪੈਕਟਿਡ ਨਹੀਂ, ਸ਼ਾਇਦ ਉਹਨੂੰ ਚੀਜ਼ਾਂ ਪਤਾ ਹੋਣ, ਕਿਉਂਕਿ ਮੈਨੂੰ ਜਿੱਥੇ ਤੱਕ ਇਹ ਲੱਗਦਾ ਕਿ ਕੱਲ ਦੀ ਇੱਕ ਗਲਤ ਜੀ ਵੀਡੀਓ ਜਿਹੜੀ ਕਮਲ ਦੀ ਆ ਸਰਕੂਲੇਟ ਹੋ ਰਹੀ ਹੈ, ਉਹਦੇ 'ਚ ਉਸ ਮੁੰਡੇ ਦੀ ਹੀ ਆਵਾਜ਼ ਹੈ ਤੇ ਉਹਦੇ ਵਿੱਚ ਜਿਹੜਾ ਗਾਣਾ ਚੱਲ ਰਿਹਾ ਉਹ ਦੋ ਤਕਰੀਬਨ ਦੋ ਕੁ ਮਹੀਨੇ ਪਹਿਲਾਂ ਹੀ ਰਿਲੀਜ਼ ਹੋਇਆ, ਤਾਂ ਮਤਲਬ ਉਹ ਉਹਨੂੰ ਆ ਡੇਢ ਦੋ ਮਹੀਨੇ ਦੇ ਵਿੱਚ ਵਿੱਚ ਦੀ ਮਿਲੀ ਆ।
ਹੂੰ Surleen, ਇਸ ਪੂਰੇ ਕਤਲ ਤੋਂ ਬਾਅਦ ਕੀ ਉਸਨੇ ਤੁਹਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਮਲ ਕੌਰ ਦੇ Boyfriend ਨੇ?
ਤੇ ਸ਼ਾਇਦ ਉਹ ਵੀਡੀਓ ਨਹੀਂ ਨਹੀਂ ਨਹੀਂ, ਉਹਨੂੰ ਫੋਨ ਮੈਂ ਲਵਾਇਆ ਦੋ ਤਿੰਨ ਜਾਣਿਆਂ ਤੋਂ ਪਤਾ ਕਰਾਉਣ ਵਾਸਤੇ ਕਿ ਉਹਦੀ ਇੱਕ ਵੀਡੀਓ ਸਰਕੂਲੇਟ ਹੋ ਰਹੀ ਹੈ ਕਿ ਤੇਰਾ ਪਿੱਛੇ ਆਵਾਜ਼ ਆ ਰਹੀ ਹੈ, ਕਿ ਮੈਂ ਤੇਰੇ ਨਾਲ ਡਿਸਕਸ ਕਰਨਾ, ਤੇ ਮੈਂ ਉਹਨੂੰ ਟਰਾਈ ਕਰਵਾਇਆ ਅਲੱਗ-ਅਲੱਗ ਨੰਬਰਾਂ ਤੋਂ, ਉਹ ਕਿਸੇ ਦਾ ਵੀ ਫੋਨ ਨਹੀਂ ਚੱਕ ਰਿਹਾ।
ਹੂੰ ਹੂੰ
ਡੇਢ ਦੋ ਸੌ ਬੰਦਿਆਂ ਤੋਂ ਫੋਨ ਕਰਾਇਆ ਉਹਨੇ।
ਹੂੰ ਇਸ ਤੋਂ ਪਹਿਲਾਂ ਤੁਹਾਡੀ ਕਦੀ ਉਹਦੇ ਨਾਲ ਗੱਲਬਾਤ ਹੋਈ?
ਹਾਂਜੀ, ਪਹਿਲਾਂ ਹੋਈ ਸੀਗੀ। ਪਿੱਛੇ ਜੇ ਕਮਲ ਨੇ ਮੇਰੀ ਪੇਰੈਂਟਸ ਬਾਰੇ ਮਾੜਾ ਮੋਟਾ ਕੁਝ ਬੋਲਤਾ ਸੀਗਾ ਤੇ ਉਦੋਂ ਉਹਨੇ ਮੈਨੂੰ ਦੱਸਿਆ ਕਿ ਉਹ ਤੇਰੇ ਬਾਰੇ ਬੋਲਦੀ ਹੈ। ਮੈਂ ਲਿਟਰਲੀ ਬੋਲ ਕੇ ਵੀਡੀਓ ਪਾਤੀ ਸੀ ਇੰਸਟਾਗ੍ਰਾਮ ਤੇ ਕਿ ਤੂੰ ਜੋ ਵੀ ਕਹਿਣਾ ਮੈਨੂੰ ਤੂੰ ਸਿੱਧਾ ਕਹਿ ਸਕਦੀ ਹੈ, ਫਿਰ ਮੈਂ ਤੈਨੂੰ ਚੰਗੀ ਤਰ੍ਹਾਂ ਦੇਖ ਦੂੰ। ਫਿਰ ਉਹਨੇ ਉਹ ਵੀਡੀਓ ਵੀ ਡਿਲੀਟ ਕਰਤੀ, ਉਹਨੇ ਮੈਨੂੰ ਕੁਛ ਨਹੀਂ ਕਿਹਾ ਤੇ ਫਿਰ ਮੇਰੀ ਉਹਦੇ ਨਾਲ ਜਿੱਦਾਂ ਹੈਲੋ ਹਾਈ ਜੋ ਵੀ ਮਾੜੀ ਮੋਟੀ ਵੀ ਸੀ ਉਹ ਬੰਦ ਹੋ ਗਈ ਸੀ।
ਹੂੰ ਤੇ ਤੁਹਾਡਾ ਕਹਿਣਾ ਹੈ ਕਿ ਜਦੋਂ ਪੋਸਟਮਾਰਟਮ ਦੀ ਰਿਪੋਰਟ ਹੋਏਗੀ ਤੇ ਉਸ ਤੋਂ ਬਾਅਦ ਹੀ ਤੁਸੀਂ ਖੁਲਾਸਾ ਕਰੋਗੇ ਆਡੀਓਜ਼ ਜੋ ਵੌਇਸ ਨੋਟਸ ਨੇ?
ਹਾਂਜੀ, ਮੈਨੂੰ ਕਾਫੀ ਚੀਜ਼ਾਂ ਪਤਾ, ਉਦੋਂ ਬਾਅਦ ਦੇ ਵਿੱਚ ਮੈਂ ਜ਼ਰੂਰ ਬੋਲੂਗੀ। ਮੇਰਾ ਇੱਕ ਦੋਸਤ ਆ, ਉਹਨੂੰ ਵੀ ਕਾਫੀ ਕੁਝ ਪਤਾ ਤੇ ਅਸੀਂ ਸਾਰੇ ਜਾਣੇ ਦੱਸਾਂਗੇ, ਕਿਉਂਕਿ ਫਿਲਹਾਲ ਆਪਾਂ ਕਿਸੇ ਵੀ ਬੰਦੇ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਕਸੀਏ ਤੇ ਇਹ ਸਹੀ ਚੀਜ਼ ਨਹੀਂ।
ਹੂੰ ਹੂੰ ਨਹੀਂ, ਤੁਹਾਨੂੰ ਕਿਹੋ ਜਿਹੀਆਂ ਚੀਜ਼ਾਂ ਪਤਾ ਹੈ ਉਸ ਦੇ ਬਾਰੇ, ਜੇ ਤੁਸੀਂ ਥੋੜਾ ਜਿਹਾ ਸਾਨੂੰ ਦੱਸ ਪਾਓ?
ਬਸ ਇਹੀ ਲਾ ਲਓ ਵੀ ਫਿਰ ਇੰਨਾ ਕੁ ਪਤਾ ਕਿ ਉਹਦਾ ਕਿੰਨੇ ਕੁ ਟਾਈਮ ਤੋਂ ਰੇਪ ਹੋ ਰਿਹਾ।
ਹੂੰ ਕਮਲ ਕੌਰ ਦਾ।
ਹਾਂਜੀ।
ਹੂੰ ਤੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕਿਸ ਤਰੀਕੇ ਨਾਲ ਸੋਸ਼ਲ ਮੀਡੀਆ ਇਨਫਲੂਐਂਸਰ ਨੂੰ ਧਮਕੀ ਦਿੱਤੀ ਜਾ ਰਹੀ ਹੈ? ਦੀਪਿਕਾ ਲੁਥਰਾ ਕਾਫੀ ਚਰਚਾ 'ਚ ਹੈ, ਪ੍ਰੀਤ ਜੱਟੀ ਨੂੰ, ਹਾਲਾਂਕਿ ਹੋਰ ਵੀ ਕਈ ਸੋਸ਼ਲ ਮੀਡੀਆ ਇਨਫਲੂਐਂਸਰਸ ਨੇ। ਧਮਕੀਆਂ ਦੀਪਿਕਾ ਲੁਥਰਾ ਨੂੰ ਵਾਰ-ਵਾਰ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਦੀਪਿਕਾ ਲੁਥਰਾ ਨੇ ਆਪਣਾ ਇੰਸਟਾ ਅਕਾਊਂਟ ਹੀ ਬੰਦ ਕਰ ਦਿੱਤਾ। ਕੀ ਕਹਿਣਾ ਚਾਹੋਗੇ?
ਮੈਮ, ਉਹ ਲੋਕ ਡਰਦੇ ਨੇ ਇਹਨਾਂ ਚੀਜ਼ਾਂ ਤੋਂ, ਉਹਨਾਂ ਨੇ ਮਾਫੀਆਂ ਵੀ ਮੈਨੂੰ ਤਾਂ ਨਹੀਂ ਪਤਾ ਕਿਹੜੀ ਚੀਜ਼ ਤੋਂ ਤੋਂ ਮੰਗੀਆਂ ਹੋਈਆਂ, ਜਾਂ ਮਤਲਬ ਜੇ ਉਹਨੂੰ ਲੱਗਦਾ ਵੀ ਸੀਗਾ, ਜਦੋਂ ਬੰਦੇ ਨੂੰ ਆਪ ਨੂੰ ਲੱਗਦਾ ਸੀ ਸ਼ਾਇਦ ਮੈਂ ਗਲਤ ਆ ਇਸ ਚੀਜ਼ ਦੇ ਉੱਤੇ, ਉਹਨੇ ਮਾਫੀ ਮੰਗ ਲਈ ਸੀ।
ਹੂੰ ਹੂੰ
ਹੁਣ ਅਕਾਊਂਟ ਬੰਦ ਕਰ ਰਹੀ ਹੈ ਸਾਰਾ, ਉਹਨਾਂ 'ਚ ਗਟਸ ਹੈ ਨਹੀਂ ਆਪਦੇ ਆਪ ਵਾਸਤੇ, ਮੈਨੂੰ ਲੱਗਦਾ ਸਟੈਂਡ ਫॉर ਯੋਰਸੈਲਫ।
ਨਹੀਂ Surleen, ਗਟਸ ਦੀ ਗੱਲ ਨਹੀਂ ਹੈ। ਤੁਸੀਂ ਕੈਨੇਡਾ ਬੈਠੇ ਹੋਏ ਹੋ, ਸੱਤ ਸਮੁੰਦਰ ਪਾਰ, ਤੇ ਉਹ ਪੰਜਾਬ 'ਚ ਬੈਠੀ ਹੋਈ ਹੈ।
ਐਦਾਂ ਦਾ ਕੁਛ ਨਹੀਂ ਮੈਮ, ਮੈਂ ਦਸ ਬਾਰਾਂ ਦਿਨਾਂ 'ਚ ਇੰਡੀਆ ਹੀ ਹੋਣਾ।
ਅੱਜ ਤੁਸੀਂ ਇੰਡੀਆ ਆ ਰਹੇ ਹੋ? ਕਦੋਂ ਆ ਰਹੇ ਹੋ?
ਹਾਂ, ਮੈਂ ਇੰਡੀਆ ਆ ਰਹੀ, ਆਉਣਾ ਹੀ ਆਉਣਾ, ਕਿਉਂਕਿ ਮੇਰੇ ਡੈਡੀ ਬਿਮਾਰ ਨੇ, ਮੈਂ ਆਉਣਾ ਹੀ ਆ।
ਹੂੰ
ਮੈਂ ਆਪਦੀ ਫੈਮਿਲੀ ਨੂੰ ਮਿਲਣਾ, ਮੈਂ ਇੰਡੀਆ ਆਉਂਗੀ।
ਹੂੰ ਤੇ ਦੀਪਿਕਾ ਲੂਥਰਾ।
ਨਾਲੇ ਇੰਡੀਆ ਕਿਹੜਾ ਇਹਨਾਂ ਦਾ ਸਾਰਿਆਂ ਦਾ, ਮੇਰਾ ਵੀ ਇੰਡੀਆ, ਮੇਰਾ ਪਾਸਪੋਰਟ ਇੰਡੀਆ ਦਾ, ਮੈਂ ਟੈਕਸ ਪੇ ਕਰ ਰਹੀ ਹਾਂ ਇੰਡੀਆ ਦੀ ਕੰਟਰੀ ਨੂੰ, ਮੇਰੇ ਵੀ ਪੂਰੇ ਲਾਅ ਆਫ ਜਸਟਿਸ।
ਹੂੰ
ਉਹ ਤਿੰਨ ਸਾਲ ਪਹਿਲਾਂ ਮਿਲੀ ਸੀ ਜਦੋਂ ਮੈਂ ਇੰਡੀਆ ਸੀ ਯੂਕੇ ਜਾਣ ਤੋਂ ਪਹਿਲਾਂ।
ਅੱਛਾ, ਤੇ ਕੀ ਕੁਝ ਸ਼ੇਅਰ ਕੀਤਾ ਗਿਆ ਸੀ ਕਮਲ ਕੌਰ ਦੇ ਵੱਲੋਂ?
ਹਾਂਜੀ ਮੈਂ ਮੈਨੂੰ ਉਹਨੇ ਧਮਕੀਆਂ ਬਾਰੇ ਕੁਝ ਵੀ ਨਹੀਂ ਦੱਸਿਆ ਸੀਗਾ, ਬਟ ਜਦੋਂ ਉਹਨੂੰ ਨਵੀਂ ਨਵੀਂ ਲਾਈਵ ਤੇ ਬਿਠਾ ਕੇ ਮਾਫੀਆਂ ਮੰਗਾਈਆਂ ਗਈਆਂ ਸੀ, ਉਦੋਂ ਮੇਰੀ ਉਹਦੇ ਨਾਲ ਗੱਲ ਹੋਈ ਸੀ।
ਹੂੰ ਤੇ
ਉਹਦਾ ਪੁਰਾਣਾ ਉਹ ਅਕਾਊਂਟ ਬੰਦ ਵੀ ਹੋ ਗਿਆ ਸੀ।
ਹੂੰ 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 ਤੇ ਹੁਣ ਜਦੋਂ ਲੇਟੈਸਟ ਕੋਈ ਧਮਕੀ ਮਿਲੀ ਸੀ ਤੇ ਉਸਨੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ?
ਹਾਂਜੀ। ਨਹੀਂ ਜੀ, ਮੈਂ ਉਹਦੇ ਨਾਲ ਕੰਟੈਕਟ ਨਹੀਂ ਕਰ ਰਹੀ ਸੀ। ਲਾਸਟ ਟਾਈਮ ਮੇਰੀ ਪੱਚੀ ਤੋਂ ਤੀਹ ਦਿਨ ਪਹਿਲਾਂ ਕੰਟੈਕਟ ਹੋਇਆ ਸੀਗਾ, ਉਹ ਵੀ ਕਿਸੇ ਦੇ ਥਰੂ ਹੋਇਆ ਸੀ, because ਉਹ ਕਹਿੰਦੀ ਸੀਗੀ ਕਿ ਮੈਂ ਟਿਕਟੌਕ ਤੇ ਆਉਣਾ ਚਾਹੁੰਦੀ ਆ, ਮੈਂ ਕਿਸੇ ਹੋਰ ਕੰਟਰੀ ਸ਼ਿਫਟ ਹੋ ਜਾਊਂਗੀ, ਤੁਸੀਂ ਲੋਕ ਮੇਰੀ ਹੈਲਪ ਕਰੋਗੇ। ਤਾਂ ਮੈਂ ਕਿਉਂਕਿ ਮੈਂ ਕਿਸੇ ਨੂੰ ਕਹਿਤਾ ਸੀ ਕਿ ਕੁਛ ਕੁ ਚੀਜ਼ਾਂ ਸੀਗੀਆਂ ਤੇ ਉਹ ਫਿਰ ਉਹਦੇ ਕਰਕੇ ਮੇਰੇ ਨਾਲ ਥੋੜੀ ਜਿਹੀ ਉਹਦੀ ਬਹਿਸ ਹੋ ਗਈ ਸੀਗੀ, ਤੇ ਮੈਂ ਇੰਨਾ ਇਹਨਾਂ ਚੀਜ਼ਾਂ 'ਚ ਇਨਵੋਲਵ ਨਹੀਂ ਕਰਨਾ ਹੋਣਾ ਚਾਹੁੰਦੀ ਸੀ, ਤੇ ਮੇਰੇ ਘਰਦਿਆਂ ਨੇ ਵੀ ਮੈਨੂੰ ਮਨਾ ਕੀਤਾ ਸੀ, ਤਾਂ ਮੈਂ ਪਿੱਛੇ ਹਟ ਗਈ ਸੀ ਇਹਨਾਂ ਚੀਜ਼ਾਂ ਤੋਂ।
ਹੂੰ ਹੂੰ ਤੇ ਉਸ ਦੌਰਾਨ ਪੱਚੀ ਤੋਂ ਤੀਹ ਦਿਨ ਪਹਿਲਾਂ ਕਮਲ ਕੌਰ ਨੇ ਜ਼ਿਕਰ ਕੀਤਾ ਅੰਮ੍ਰਿਤਪਾਲ ਮਹਿਰੋਂ ਦਾ ਕਿ ਦੁਬਾਰਾ ਤੋਂ ਮੈਨੂੰ ਧਮਕੀ ਦਿੱਤੀ ਗਈ?
ਨਹੀਂ ਜੀ, ਏਦਾਂ ਦਾ ਮੇਰੇ ਨਾਲ ਇਸ ਰਿਲੇਟਡ ਕੋਈ ਗੱਲ ਨਹੀਂ ਹੋਈ, ਬਸ ਟਿਕਟੌਕ ਚਲਾਉਣਾ ਚਾਹੁੰਦੀ ਸੀ, ਟਿਕਟੌਕ ਬਾਰੇ ਪੁੱਛਿਆ ਸੀ, ਮੈਂ ਉਹਨੂੰ ਕਿਹਾ ਵੀ ਮੈਂ ਇਹਦੇ 'ਚ ਤੇਰੀ ਕੋਈ ਹੈਲਪ ਨਹੀਂ ਕਰ ਸਕਦੀ।
ਹੂੰ ਤੁਸੀਂ ਕਹਿ ਰਹੇ ਹੋ ਕਿ ਕੰਟਰੀ ਛੱਡਣਾ ਚਾਹੁੰਦੀ ਸੀ ਕਮਲ ਕੌਰ ਭਾਬੀ।
ਹਾਂਜੀ ਹਾਂਜੀ, ਉਹ ਕੰਟਰੀ ਛੱਡਣਾ ਚਾਹੁੰਦੀ ਸੀਗੀ, ਉਹ ਇੱਥੇ ਰਹਿਣਾ ਨਹੀਂ ਚਾਹੁੰਦੀ ਸੀ, ਬਹੁਤ ਟਾਈਮ ਤੋਂ ਪਲਾਨ ਕਰ ਰਹੀ ਸੀ, ਬਟ ਉਹ ਹਰ ਵਾਰ ਇਹ ਕਹਿੰਦੀ ਹੁੰਦੀ ਸੀਗੀ ਕਿ ਮੇਰੀ ਪਰਿਵਾਰ ਦੀ ਹਾਲਤ ਏਦਾਂ ਕਿ ਮੈਂ ਹਜੇ ਜਾ ਨਹੀਂ ਸਕਦੀ, ਮੇਰੀ ਮਦਰ ਬਿਮਾਰ ਆ, ਮੇਰਾ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਆ, ਤੇ ਨਿੱਕੇ ਨਿੱਕੇ ਜਿਹੜੇ ਬੱਚੇ ਆ ਉਹ ਮੈਨੂੰ ਬਹੁਤ ਪਿਆਰ ਕਰਦੇ ਆ। ਸੋ ਮੈਂ ਦੇਖ ਰਹੀ ਹਾਂ ਕਿ ਮੈਂ ਉਹ ਐਕਚੁਅਲੀ ਤਿੰਨ ਸਾਲ ਤੋਂ ਹੀ ਕਹਿੰਦੀ ਸੀ ਕਿ ਮੈਂ ਕੰਟਰੀ ਛੱਡਣਾ ਚਾਹੁੰਦੀ ਹਾਂ।
ਹੂੰ ਤੇ ਆ ਪੂਰੀ ਜੋ ਕੰਟਰੋਵਰਸੀ ਹੋਈ ਹੈ, ਕਤਲਕਾਂਡ ਹੋਇਆ ਤੇ ਉਸ ਤੋਂ ਬਾਅਦ ਸ਼ਹਿਜ਼ਾਦ ਭੱਟੀ ਤੇ ਤੁਹਾਡਾ ਗੁੱਸਾ ਕਾਫੀ ਜ਼ਿਆਦਾ ਫੁੱਟਿਆ।
ਉਹ ਮੈਂ ਸ਼ਹਿਜ਼ਾਦ ਭੱਟੀ ਤੇ ਮੇਰਾ ਗੁੱਸਾ ਇਸ ਲਈ ਹੈ, ਮੈਂ ਇੱਕ ਸਾਲ ਤੋਂ ਟਿਕਟੌਕ ਦੇ ਉੱਤੇ ਆ, ਮੈਂ ਕੈਨੇਡਾ ਦੇ ਵਿੱਚ ਟਿਕਟੌਕ ਯੂਜ਼ ਕਰਦੀ ਆ।
ਹੂੰ ਹੂੰ
ਇਹਨਾਂ ਲੋਕਾਂ ਨੇ ਇੱਕ ਸਾਲ ਪਹਿਲਾਂ ਆਪਣੀਆਂ ਗੁਰੂਆਂ ਦੀਆਂ ਫੋਟੋਆਂ ਲਾ ਕੇ, ਗੁਰੂ ਗ੍ਰੰਥ ਸਾਹਿਬ ਤੇ ਚੱਪਲਾਂ ਮਾਰ ਕੇ, ਇਹਨਾਂ ਨੇ ਜੋ ਇਹਨਾਂ ਨੇ ਇੱਥੇ ਡਰਾਮਾ ਕੀਤਾ, ਅਸੀਂ ਇੱਕ ਸਾਲ ਲਿਟਰਲੀ ਬੈਠ ਬੈਠ ਕੇ ਰੋਏ ਆ ਕਿ ਸਾਡੇ ਗੁਰੂਆਂ ਨੂੰ ਟਾਰਗੇਟ ਕੀਤਾ ਗਿਆ। ਉਦੋਂ ਵੀ ਕੱਲੀ ਬਿਨਾਂ ਕੱਪੜਿਆਂ ਵਾਲੀ, ਜਿਹੜੀ ਲੋਕਾਂ ਨੂੰ ਲੱਗਦਾ ਨਾ ਕਿ Surleen ਗੰਦੇ ਕੱਪੜੇ ਪਾਉਂਦੀ ਹੈ, ਕੱਲੀ Surleen ਖੜੀ ਸੀ, ਕੋਈ ਪੂਰੇ ਕੱਪੜਿਆਂ ਵਾਲੀ ਕੁੜੀ ਲੜੀ ਨਹੀਂ।
ਹੂੰ
ਅਸੀਂ ਇੱਕ ਸਾਲ ਆਪੋ ਆਪਣਾ ਕੰਮ ਬੰਦ ਕੀਤਾ, ਅਸੀਂ ਲੋਕ ਇੰਨੇ ਡਿਸਟਰਬ ਹੋ ਗਏ ਸੀਗੇ।
ਹੂੰ
ਸ਼ਹਿਜ਼ਾਦ ਭੱਟੀ ਇੱਕ ਸਾਲ ਬਾਅਦ ਆਉਂਦਾ, ਉਦੋਂ ਬਾਅਦ ਦੇ ਵਿੱਚ ਰੋਜਰ ਸੰਧੂ ਦੇ ਘਰੇ ਬੰਬ ਸਿੱਟ ਦਿੰਦਾ ਤੇ ਕਹਿ ਦਿੰਦਾ ਜੀ ਮੈਂ ਇਸਲਾਮ ਦਾ ਰਾਖਾ, ਨਾ ਹੀ ਇਸਲਾਮ ਦੇ ਵਿੱਚ ਕਿਤੇ ਲਿਖਿਆ ਵੀ ਕਿਸੇ ਦੇ ਘਰੇ ਬੰਬ ਸਿੱਟ ਦੋ, ਇਹ ਕਰ ਦੋ, ਉਹ ਕਰ ਦੋ।
ਹੂੰ
ਇੱਕ ਉਦੋਂ ਬਾਅਦ ਦੇ ਵਿੱਚ ਮੇਰੇ ਕੋਲ ਵੀਡੀਓ ਹੁੰਦੀ ਹੈ ਜਿਹਦੇ ਵਿੱਚ ਕਹਿ ਰਿਹਾ ਕਿ ਜੀ ਅੰਮ੍ਰਿਤਪਾਲ ਮਹਿਰੋਂ ਦੇ ਮੈਂ ਸਮਰਥਨ ਚ, ਇਹ ਕਰੋ, ਸਾਫ਼ ਕਰੋ, ਬਲਾਦਾ। ਮਤਲਬ ਉਹ ਸਿਰਫ ਇੱਕ ਕੈਮਰਾ ਦੇ ਉੱਤੇ ਬੈਠ ਕੇ ਜਿਹੜਾ ਉਹ ਡਰਾਮਾ ਕਰਨ ਜੋਗਾ, ਹੋਰ ਉਹ ਕਾਸੇ ਜੋਗਾ ਵੀ ਬੰਦਾ ਹੈ ਨਹੀਂ। ਪਹਿਲਾਂ ਵੀ ਉਹਨੇ ਵੀਹ ਪੱਚੀ ਬੰਦੇ ਆਪਣੇ ਪੰਜਾਬ ਦੇ ਫਸਾ ਤੇ, ਪਤਾ ਨਹੀਂ ਉਹ ਬੰਬ ਮਾੜੇ ਮੋਟੇ ਚੱਲਦੇ ਸੀ ਜਾਂ ਨਹੀਂ ਚੱਲਦੇ ਸੀਗੇ। ਉਸ ਤੋਂ ਬਾਅਦ ਚ ਉਹਦੀ ਮੇਰੇ ਇੱਕ ਮੇਰੇ ਕੋਲ ਹੋਰ ਵੀਡੀਓ ਹੁੰਦੀ ਆ, ਇੱਕ ਪਾਸੇ ਉਹ ਸਿੱਖਾਂ ਦਾ ਸਮਰਥਨ ਕਰ ਰਿਹਾ, ਦੂਜੇ ਪਾਸੇ ਉਹ ਕਹਿ ਰਿਹਾ ਜੀ ਸਿੱਖਾਂ ਦੀਆਂ ਕੁੜੀਆਂ ਨੂੰ ਮੁਸਲਮਾਨ ਬਣਾਓ ਤੇ ਉਹਨਾਂ ਦੇ ਤਰੇ ਤਰੇ ਬੱਚੇ ਕਰੋ।
ਹੂੰ ਜੀ, ਤੁਸੀਂ ਕਿਹਾ ਕਿ Surleen ਨੇ ਸ਼ਹਿਜ਼ਾਦ ਤੇ ਸਿੱਖ ਕੁੜੀਆਂ ਖਿਲਾਫ ਬੋਲਣ ਦੇ ਇਲਜ਼ਾਮ ਲਗਾਏ ਨੇ। ਤੁਸੀਂ ਇਲਜ਼ਾਮ ਲਗਾਏ ਨੇ ਕਿ ਸਿੱਖ ਕੁੜੀਆਂ ਦੇ ਖਿਲਾਫ ਕੀ ਬੋਲਿਆ ਹੈ ਸ਼ਹਿਜ਼ਾਦ ਨੇ?
ਹਾਂਜੀ, ਉਹ ਕਹਿੰਦਾ ਉਹ ਉਹ ਕਹਿੰਦਾ ਕਿ ਤੁਸੀਂ ਸਿੱਖ ਕੁੜੀਆਂ ਨੂੰ ਮੁਸਲਮਾਨ ਬਣਾਓ, ਆਪਣੇ ਧਰਮ 'ਚ ਤਿੰਨ ਤਿੰਨ ਵਿਆਹ ਅਲਾਊਡ ਆ, ਇਹਨਾਂ ਦੇ ਤਰੇ ਤਰੇ ਬੱਚੇ ਕਰੋ।
ਹੂੰ ਹੂੰ
ਤੇ ਇੱਕ ਬੰਦਾ ਉਹਦੇ ਨਾਲ ਹੀ ਬੈਠਾ ਜਿੱਥੇ ਉਹ ਬਰੋਡ ਤੇ ਚੜ ਕੇ ਬੈਠਾ ਟਿਕਟੌਕ ਤੇ।
ਹੂੰ
ਸਿੱਖਾਂ ਦੇ ਵਿੱਚ ਹਰਾਮ ਖਾਣਾ, ਜਿਹੜੇ ਦੋ ਪਰਸੈਂਟ ਵਾਲੇ ਕਰੋਨਾ ਦੇ ਵਿੱਚ ਸਾਰੀ ਦੁਨੀਆ ਨੂੰ ਰੋਟੀ ਖਵਾ ਸਕਦੇ ਆ, ਉਹ ਹਰਾਮ ਨਹੀਂ?
ਹੂੰ
ਤੇ ਜੇ ਉਹ ਹਰਾਮ ਨੇ ਤੇ ਅੱਜ ਮਤਲਬ ਤੂੰ ਮੁੱਦਾ ਦੇਖ ਲਿਆ ਜੀ ਤੇ ਉਹਦੇ ਵਿੱਚ ਵੜ ਕੇ ਤੇ ਤੂੰ ਫੇਮ ਖੱਟਣ ਲੱਗ ਪਾ।
ਹੂੰ ਤੇ ਤੁਹਾਨੂੰ ਲੇਟੈਸਟ ਧਮਕੀ
ਤੇ ਮੈਨੂੰ ਬਹੁਤ ਲੋਕਾਂ ਨੇ ਪਾਕਿਸਤਾਨ ਤੋਂ ਧਮਕੀਆਂ ਦਿੱਤੀਆਂ ਨੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ।
ਹੂੰ
ਮੈਂ ਕਿਸੇ ਤੋਂ ਨਹੀਂ ਡਰਦੀ। ਜੇ ਸਾਡੇ ਗੁਰੂਆਂ ਦੇ ਉੱਤੇ ਬੋਲੇ ਸੀਗੇ, ਮੈਂ ਬੋਲੂੰਗੀ, ਮੈਂ ਅੱਗੇ ਵੀ ਬੋਲੂੰਗੀ, ਮੈਂ ਅੱਜ ਵੀ ਬੋਲਦੀ ਹਾਂ। ਮੈਂ ਕਿਸੇ ਤੋਂ ਨਹੀਂ ਡਰਦੀ। ਮੈਂ ਉਸ ਪ੍ਰਮਾਤਮਾ ਸੱਚੇ ਪਾਤਸ਼ਾਹ ਨੂੰ ਜਾ ਕੇ ਆਪਦਾ ਸਾਰਾ ਕੁਝ ਲੇਖਾ ਦੇਣਾ।
ਹੂੰ
ਮੈਂ ਇਹਨਾਂ ਤੋਂ ਨਹੀਂ ਡਰਦੀ, ਮੈਂ ਰੱਬ ਦੇ ਬਣਾਏ ਕਿਸੇ ਬੰਦੇ ਤੋਂ ਨਹੀਂ ਡਰਦੀ। ਮੈਨੂੰ ਇਹ ਘਰੇ ਇਹ ਰੋਟੀ ਨਹੀਂ ਪਾਉਂਦੇ।
ਹੂੰ ਕਿੰਨੀ ਵਾਰ ਧਮਕੀਆਂ ਦਿੱਤੀਆਂ ਨੇ ਸ਼ਹਿਜ਼ਾਦ ਭੱਟੀ ਨੇ ਤੁਹਾਨੂੰ? ਲੇਟੈਸਟ ਧਮਕੀ ਕਦੋਂ ਮਿਲੀ ਹੈ?
ਮੈਮ, ਉਹਨਾਂ ਨੇ ਮੈਨੂੰ ਡਾਇਰੈਕਟ ਨਹੀਂ ਦਿੱਤੇ, ਬਟ ਮੈਨੂੰ ਡਿਫਰੈਂਟ ਡਿਫਰੈਂਟ ਨੰਬਰਾਂ ਤੋਂ ਮੇਰੇ ਇੰਸਟਾਗ੍ਰਾਮ ਤੇ, ਜਦੋਂ ਮੈਂ ਟਿਕਟੌਕ ਤੇ ਬੈਠੀ ਹੁੰਦੀ ਹਾਂ, ਥੱਲੇ ਕਮੈਂਟ ਇਹ ਉਹ ਕਰਦੇ ਹੀ ਰਹਿੰਦੇ ਨੇ, ਨਾਰਮਲੀ ਚੱਲਦਾ ਰਿਹਾ।
ਹੂੰ ਤੁਸੀਂ ਕਿਹਾ ਕਿ ਇੱਕ ਸਾਲ ਤੋਂ ਮੇਰੇ ਨਾਲ ਲੜ ਰਿਹਾ ਹੈ, ਮੇਰੇ ਪਿੱਛੇ ਪਿਆ ਹੋਇਆ ਹੈ।
ਤੇ ਹੁਣ ਥੋੜਾ ਜਿਹਾ ਵਧੀਆ।
क्या आप भी स्टॉक मार्केट?
ਹੂੰ ਨਹੀਂ, ਜਿਸ ਤਰ੍ਹਾਂ
ਉਹ ਮੇਰੇ ਨਾਲ ਡਾਇਰੈਕਟ ਕਿਤੇ ਵੀ ਨਹੀਂ ਲੜ ਰਿਹਾ।
ਹੂੰ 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 ਤੇ ਕੰਚਨ ਕੁਮਾਰੀ ਨੇ ਆਪਣਾ ਨਾਮ ਚੇਂਜ ਕੀਤਾ, Kamal Kaur Bhabi, ਜੋ ਕੌਰ ਉਸਨੇ ਸਰਨੇਮ ਲਿਆ ਹੈ, ਉਸ ਤੇ ਕਾਫੀ ਵਿਵਾਦ ਹੈ। ਹਾਲਾਂਕਿ ਸਿੱਖਾਂ ਨੂੰ ਵੀ ਇਤਰਾਜ਼ ਹੈ ਕਿ ਦੂਸਰੇ ਧਰਮ ਤੋਂ ਆ ਕੇ ਸਿੱਖੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਤੁਸੀਂ ਖੁਦ ਇੱਕ ਸਿੱਖ ਹੋ।
ਮੈਮ ਦੇਖੋ, ਮੇਰਾ ਉਹਦੇ ਨਾਲ ਉਹਦੇ ਹਾਂਜੀ ਮੈਮ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਹੂੰ ਹੂੰ
ਮੈਨੂੰ ਵੀ ਕਹੀ ਜਾਂਦੇ ਤੂੰ ਕੌਰ ਹਟਾ। ਤੁਸੀਂ ਮੇਰੇ ਕੋਈ ਵੀ ਸੋਸ਼ਲ ਮੀਡੀਆ ਅਕਾਊਂਟ ਜਾ ਕੇ ਚੈੱਕ ਕਰ ਲਓ, ਮੈਂ ਕੌਰ ਨਹੀਂ ਲਾਇਆ। ਮੈਨੂੰ ਪਤਾ ਠੀਕ ਹੈ ਕਿ ਮੈਂ ਛੋਟੇ ਕੱਪੜੇ ਪਾਉਂਦੀ ਆ, ਮੈਂ ਬੋਲਡ ਕੰਟੈਂਟ ਕਰਨੀ ਆ, ਕਿਤੇ ਨਾ ਕਿਤੇ ਲੋਕਾਂ ਨੂੰ ਇਸ ਚੀਜ਼ ਤੇ ਇਤਰਾਜ਼ ਹੋ ਸਕਦਾ, ਮੈਂ ਕਿਸੇ ਨੂੰ ਹਰਟ ਕਰ ਸਕਦੀ ਆ, ਹਨਾ।
ਹੂੰ ਹੂੰ
ਮੈਂ ਕੌਰ ਲਾਇਆ ਹੀ ਨਹੀਂ। ਕੁਝ ਚੈਨਲ ਵਾਲੇ ਚੱਕ ਕੇ Surleen ਕੌਰ ਲਾ ਲਾ ਕੇ ਉਹ ਕਰ ਰਹੇ, ਮੈਨੂੰ ਲਿਖਦੇ ਜੀ ਕੌਰ ਨਾ ਲਾ, ਇਹ ਕਰ ਦਾਂਗੇ, ਪੰਜਾਬੀ ਬੋਲਣੀ ਬੰਦ ਕਰ ਦੇ, ਪੰਜਾਬ ਛੱਡ ਦੇ। ਹੁਣ ਤਾਂ ਮੈਂ ਪੰਜਾਬ ਛੱਡਣ ਨੂੰ ਦੋ ਸਾਲ ਹੋ ਗਏ, ਹੁਣ ਤਾਂ ਮੇਰਾ ਖਹਿੜਾ ਛੱਡ ਦੋ।
ਹੂੰ ਨਹੀਂ, ਜੋ ਕਮਲ ਕੌਰ ਨੇ ਕੌਰ ਪਿੱਛੇ ਲਾਇਆ ਸੀ, ਕਿ ਉਹ ਸਹੀ ਸੀ ਕਿ ਗਲਤ ਸੀ?
ਹੁਣ ਵੀ ਪਿੱਛੇ ਪਏ ਹੋਏ। ਮੈਮ ਦੇਖੋ, ਹਰ ਇੱਕ ਚੀਜ਼ ਦਾ ਆਪਦਾ ਓਪੀਨੀਅਨ ਆ। ਮੈਂ ਕਿਸੇ ਨੂੰ ਗਲਤ ਸਹੀ ਦੱਸਣ ਵਾਲੀ ਕੌਣ ਆ?
ਹੂੰ
ਮੈਂ ਕਿਸੇ ਨੂੰ ਕੋਈ ਨਹੀਂ, ਬਟ ਮੇਰੀਆਂ ਕੁਝ ਪ੍ਰੋਬਲਮਾਂ ਨੇ, ਮੇਰੀਆਂ ਕੁਝ ਚੀਜ਼ਾਂ ਨੇ, ਉਹਦੇ ਦੇ ਵਿੱਚ ਸਹੀ ਆ, ਮੈਨੂੰ ਲੱਗਦਾ ਕਿ ਉਹ ਚੀਜ਼ਾਂ ਸਹੀ ਆ, ਮੈਂ ਉਹਦੇ ਉੱਤੇ ਬੋਲਦੀ। ਮੈਂ ਕਿਸੇ ਬੰਦੇ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ।
ਹੂੰ ਕਿ ਤੁਹਾਨੂੰ ਲੱਗਦਾ ਹੈ ਕਿ ਕੌਰ ਲਗਾਇਆ ਹੋਇਆ ਸੀ ਤਾਂ ਹੀ ਕੰਚਨ ਕੁਮਾਰੀ ਦਾ ਕਤਲ ਕਰ ਦਿੱਤਾ ਗਿਆ? ਜੇ ਕੌਰ ਨਾ ਲਗਾਇਆ ਹੁੰਦਾ ਤੇ ਸ਼ਾਇਦ ਹੁਣ ਸਿਨੈਰੀਓ ਡਿਫਰੈਂਟ ਹੁੰਦਾ।
ਮੈਮ, ਇਦਾਂ ਦਾ ਕੁਝ ਨਹੀਂ। ਹੁਣ ਜਿਹੜੀ ਕੁੜੀ ਲੁਥਰਾ ਉਹਨੂੰ, ਮੈਮ ਜਿਹੜੀ ਕੁੜੀ ਲੁਥਰਾ, ਰਾਈਟ, ਉਹਨੇ ਗੰਦੀ ਸ਼ਬਦਾਵਲੀ ਵਰਤੀ ਆ?
ਹੂੰ ਹੂੰ ਹੂੰ
ਨਹੀਂ ਵਰਤੀ। ਉਸ ਕੁੜੀ ਦੇ ਕੱਪੜੇ ਬਹੁਤ ਛੋਟੇ ਆ?
ਹੂੰ
ਨਹੀਂ ਆ। ਉਹ ਡਬਲ ਮੀਨਿੰਗ ਗੱਲਾਂ ਕਰਦੀ ਆ।
ਹੂੰ
ਜਦੋਂ ਉਹਨੂੰ ਪਿੱਛੇ ਜੇ ਮਾਫੀ ਮੰਗਾਈ, ਉਦੋਂ ਬਾਅਦ ਚ ਤਾਂ ਉਹਨੇ ਸਾਰਾ ਕੁਝ ਕਲੀਅਰ ਕਰਤਾ ਸੀਗਾ। ਉਹਦੇ ਤੇ ਨਾਮ ਅਗਰ ਕੌਰ ਵੀ ਨਹੀਂ ਲੱਗਦਾ ਫਿਰ।
ਹੂੰ
ਪੂਜਾ ਸੰਘਾ, ਉਹਦੀ ਆਪਦੀ ਲਾਈਫ ਦੇ ਵਿੱਚ ਇੰਨੀਆਂ ਪ੍ਰੋਬਲਮਾਂ ਸੀ, ਕੁੜੀ ਨੇ ਦੂਜਾ ਤੀਜਾ ਵਿਆਹ ਕਰਾ ਲਿਆ, ਹੁਣ ਉਹ ਬਹੁਤ ਖੁਸ਼ ਆ ਆਪਦੀ ਜ਼ਿੰਦਗੀ ਦੇ ਵਿੱਚ। ਅੱਜ ਉਹਨੂੰ ਉਹ ਬੰਦਾ ਮਿਲਿਆ ਹੋਇਆ ਜਿਹੜਾ ਬੰਦਾ ਉਹਦੀ ਰਿਸਪੈਕਟ ਕਰਦਾ।
ਹੂੰ
ਉਹਨੂੰ ਕਹਿ ਰਿਹਾ ਉਹ ਫਲਾਨੀ ਕੁੜੀ ਜਿਹੜੀ ਦੋ ਤਿੰਨ ਵਿਆਹ ਹੋ ਗਏ, ਕੀ ਪਤਾ ਕੱਲ ਨੂੰ ਰੱਬ ਨਾ ਕਰੇ ਤੁਹਾਡੇ ਘਰੇ ਜਿਹੜੀ ਧੀ ਭੈਣ ਹੋਊਗਾ, ਉਹਦੇ ਦੋ ਤਿੰਨ ਵਿਆਹ ਹੋ ਗਏ ਤੇ ਲੋਕ ਕੱਲ ਨੂੰ ਆ ਕੇ ਉਹਨੂੰ ਇਹ ਲਫ਼ਜ਼ ਵਰਤਣ, ਫਿਰ ਮੈਨੂੰ ਮੈਨੂੰ ਆ ਕੇ ਬਕਵਾਸ ਕਰਦੇ ਰਹਿਣਗੇ, ਫਿਰ ਮੈਨੂੰ ਆ ਕੇ ਗਾਲਾਂ ਕੱਢਦੇ ਰਹਿਣਗੇ।
ਹੂੰ ਹੂੰ
ਜੇ ਮੈਂ ਐਕਚੁਅਲ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਜਵਾਬ ਦਿੰਦੀ ਆ, ਫਿਰ ਇਹਨਾਂ ਨੂੰ ਬਹੁਤ ਆਉਂਦੀ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਗਾਲਾਂ ਸਿਖਾਉਣ ਵਾਲੇ ਕੌਣ ਬੰਦੇ ਆ?
Surleen, ਪਰ ਇਹੋ ਜਿਹਾ ਕੰਟੈਂਟ ਪਾਣਾ ਪੰਜਾਬ ਦਾ ਕਲਚਰ ਨਹੀਂ ਹੈ ਨਾ, ਕਈ ਲੋਕਾਂ ਨੂੰ ਇਤਰਾਜ਼ ਹੈ।
ਮੈਮ, ਜਿਹੜੇ ਮੈਨੂੰ ਆ ਕੇ ਗਾਲਾਂ ਕੱਢਦੇ ਆ, ਉਹਦਾ ਕੀ ਸੋਲੂਸ਼ਨ ਆ? ਮੈਂ ਅੱਜ ਤੋਂ ਚਾਰ ਜਾਂ ਪੰਜ ਸਾਲ ਪਹਿਲਾਂ ਮੇਰੇ ਕੋਲ ਈਮੇਲਸ ਪਈਆਂ, ਮੈਂ ਡੀਜੀਪੀ ਸਾਹਿਬ, ਮੈਂ ਐਸਐਸਪੀ ਸਾਹਿਬ, ਮੈਂ ਵੂਮਨ ਕਮਿਸ਼ਨ, ਸਾਰਿਆਂ ਨੂੰ ਪਾਇਆ ਸੀ ਕਿ ਮੈਂ ਬੋਲਡ ਕੰਟੈਂਟ ਕਰਦੀ ਆ ਫॉर my family, ਰੋਟੀ ਦੇ ਵਾਸਤੇ, ਠੀਕ ਹੈ?
ਹੂੰ ਹੂੰ
ਤੇ ਤੁਸੀਂ ਬੰਦੇ ਜਿਹੜੇ ਆ ਬੰਦੇ ਆ ਮੈਨੂੰ ਟਰੋਲ ਕਰ ਰਹੇ, ਮੇਰੇ ਘਰ ਦੀਆਂ ਦੀ ਐਡਿਟ ਕਰਕੇ ਫੋਟੋਆਂ ਪਾ ਰਹੀ ਆ।
ਹੂੰ
ਮੈਂ ਕੁਛ ਵੀ ਏਦਾਂ ਨਹੀਂ, ਮੈਂ ਬੜੇ ਸ਼ਰੀਫ ਤਰੀਕੇ ਦੇ ਨਾਲ ਈਮੇਲਾਂ ਕੀਤੀਆਂ, ਹਰੇਕ ਬੰਦੇ ਦੇ ਡੇਢ ਦੋ ਸੌ ਸਕਰੀਨਸ਼ਾਟ, ਮੇਰੀ ਇੱਕ ਸਿੰਗਲ ਬੰਦੇ ਨੇ ਹੈਲਪ ਨਹੀਂ ਕੀਤੀ।
ਹੂੰ
ਫਿਰ ਮੈਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਜਵਾਬ ਦੇਣ ਲੱਗੀ। ਜੇ ਮਤਲਬ ਉਹ ਲੋਕ ਮੈਨੂੰ ਕਰ ਰਹੇ ਸੀ, ਉਦੋਂ ਕਾਨੂੰਨ ਹੈ ਨਹੀਂ ਸੀਗਾ, ਤੇ ਹੁਣ ਜਦੋਂ ਫਿਰ ਮੈਨੂੰ ਮੈਂ ਕੁਛ ਕਹਿ ਰਹੀ ਹਾਂ, ਫਿਰ ਕਾਨੂੰਨ ਕਿੱਥੇ ਆ ਗਿਆ?
ਹੂੰ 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 ਕਿੰਨੇ ਸਾਲ ਪਹਿਲਾਂ ਦੀ ਤੁਸੀਂ ਗੱਲ ਕਰ ਰਹੇ ਹੋ?
ਕਾਨੂੰਨ ਇੱਕ ਬੰਦੇ ਵਾਸਤੇ ਤਾਂ ਨਹੀਂ ਬਣਿਆ।
ਕਦੋਂ ਤੁਸੀਂ ਇਹੋ ਜਿਹਾ ਕੰਟੈਂਟ ਬਣਾਉਣਾ ਸ਼ੁਰੂ ਕੀਤਾ? ਕਿੰਨੇ ਸਾਲ ਹੋ ਗਏ ਨੇ?
ਮੈਮ, ਨੀਅਰ ਅਬਾਊਟ ਮੇਰਾ ਪਿਛਲਾ ਅਕਾਊਂਟ ਬੰਦ ਹੋ ਗਿਆ ਸੀਗਾ, ਇਹ ਮੈਂ ਅਕਾਊਂਟ ਚਲਾਇਆ ਸੀਗਾ ਦੋ ਹਜ਼ਾਰ ਬਾਈ ਨਵੰਬਰ ਦੇ ਵਿੱਚ ਨਵਾਂ।
ਹੂੰ ਹੂੰ ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਕਿਹਾ ਕਿ ਤੁਸੀਂ ਅਪਰੋਚ ਕੀਤਾ, ਕੋਈ ਕਾਰਵਾਈ ਨਹੀਂ ਹੋਈ?
ਇਹ ਵੀ ਏਦਾਂ ਨਹੀਂ ਮੈਮ, ਮੈਂ ਪਹਿਲਾਂ
ਹੂੰ
ਨਹੀਂ ਮੈਮ, ਮੇਰੇ ਕੋਲ ਅੱਜ ਵੀ ਈਮੇਲਾਂ ਪਈਆਂ, ਪੁੱਛ ਲਓ ਜਿੱਥੇ ਮਰਜ਼ੀ ਜਾ ਕੇ, ਮੇਰੇ ਕੋਲ ਡੀਡੀਆਰ ਨੰਬਰ ਪਏ ਆ। ਮੇਰੇ ਤਾਂ ਘਰ ਦੇ ਬਾਹਰ ਅੱਠ ਬੇਬੇ ਬਾਪੂ ਗਾਣਾ ਕਰਨ ਤੋਂ ਬਾਅਦ ਅੱਠ ਮੁੰਡੇ ਲੈ ਕੇ ਆ ਗਈ ਕੁੜੀ, ਤਾਂ ਨਹੀਂ ਪੁਲਿਸ ਨੇ ਕੁਛ ਕੀਤਾ। ਅਗਲੀ ਨੇ ਮੇਰੇ ਖਿਲਾਫ ਇੰਟਰਵਿਊ ਦਿੱਤੀ, ਮੈਂ ਬੰਦੇ ਲੈ ਕੇ ਗਈ, ਮੈਂ ਮਾਰੂੰਗੀ, ਜੋ ਵੀ ਹੋਊਗਾ ਮੈਂ ਕਰੂੰਗੀ।
ਹੂੰ
ਚਿੱਟਾ ਵੇਚਦੀ ਸੀ ਉਹ ਕੁੜੀ ਸ਼ਰੇਆਮ ਨਵੇਂ ਸ਼ਹਿਰ ਦੇ ਵਿੱਚ, ਉਹਦੇ ਨਾਂ ਤੇ ਪਰਚੇ ਆ, ਉਹਦੇ ਤੇ ਕੁਛ ਨਹੀਂ ਕੀਤਾ ਪੁਲਿਸ ਵਾਲਿਆਂ ਨੇ, ਕਿਸੇ ਨੇ ਕੁਛ ਨਹੀਂ ਕੀਤਾ।
ਹੂੰ ਹੂੰ
ਇੱਥੇ ਕੋਈ ਕਿਸੇ ਦੀ ਹੈਲਪ ਨਹੀਂ ਕਰਦੀ।
ਹੂੰ Surleen, ਪਰ ਪੰਜਾਬ 'ਚ ਜੀ ਇੱਕ ਵੱਡਾ ਤਬਕਾ ਹੈ ਜੋ ਇਹੋ ਜਿਹੇ ਕੰਟੈਂਟ ਨੂੰ ਠੀਕ ਨਹੀਂ ਸਮਝਦਾ।
ਤੇ ਉਦੋਂ ਲੋਕਾਂ ਨੇ
ਹਾਲਾਂਕਿ ਸੁਸਾਇਟੀ ਇਸ ਪੂਰੇ ਮਸਲੇ ਤੇ ਦੋ ਭਾਗਾਂ 'ਚ ਵੰਡੀ ਹੋਈ ਨਜ਼ਰ ਆ ਰਹੀ ਹੈ।
ਮੈਮ ਦੇਖੋ
ਕੁਝ ਕਹਿ ਰਹੇ ਨੇ ਕਿ ਕੰਟੈਂਟ ਗਲਤ ਪਾਇਆ ਜਾਂਦਾ ਸੀ, ਕਤਲ ਕਰਨਾ ਵੀ ਗਲਤ ਹੈ, ਤੇ ਦੂਸਰੇ ਕਹਿ ਰਹੇ ਨੇ ਕਿ ਗਲਤ ਕੰਟੈਂਟ ਤੇ ਪਾਇਆ ਜਾਂਦਾ ਸੀ ਪਰ ਕਤਲ ਕਰਨਾ ਜਾਇਜ਼ ਹੈ।
ਮੈਮ ਦੇਖੋ, ਮੇਰੀ ਇੱਕ ਗੱਲ ਸੁਣੋ, ਅੱਜ ਤੋਂ ਕੁਝ ਕੁ ਸਾਲ ਪਹਿਲਾਂ ਇੱਕ ਗਾਣਾ ਆਇਆ ਸੀਗਾ ਲਹੂ ਦੀ ਆਵਾਜ਼, ਠੀਕ ਹੈ?
ਹੂੰ
ਉਹਦੇ ਚ ਮੇਰੀਆਂ ਕਾਫੀ ਲੋਕਾਂ ਦੀਆਂ, ਕਿਉਂਕਿ ਮੈਂ ਬਿਕਨੀ ਸ਼ੂਟਸ ਵਗੈਰਾ ਕਰਦੀ ਸੀ, ਸਾਡੀਆਂ ਸਾਰਿਆਂ ਦੀਆਂ ਫੋਟੋਆਂ ਲੱਗੀਆਂ ਸੀ।
ਹੂੰ
ਮੈਂ ਇੱਕ ਗਾਣਾ ਕੀਤਾ ਸੀ ਚਿੱਲਮ ਜਵਾਨੀ, ਉਹ ਹਿੰਦੀ ਸੀ, ਬੋਲਡ ਸੀ, ਸਾਡੀਆਂ ਸਾਰਿਆਂ ਦੀਆਂ ਫੋਟੋਆਂ ਲੱਗੀਆਂ, ਠੀਕ ਹੈ?
ਹੂੰ ਹੂੰ ਹੂੰ
ਮੈਂ ਖੁਦ ਡਿਸਾਈਡ ਕੀਤੀ ਇਹ ਚੀਜ਼ ਕਿ ਮੈਂ ਹੁਣ ਪੰਜਾਬ 'ਚ ਰਹਿੰਦੀ ਆ, ਮੈਂ ਪੰਜਾਬ ਦੇ ਹਿਸਾਬ ਨਾਲ ਚੱਲੂੰਗੀ, ਮੈਂ ਪੰਜਾਬ ਦੇ ਤਰੀਕੇ ਨਾਲ ਵੀਡੀਓ ਬਣਾਉਂਗੀ, ਠੀਕ ਹੈ ਜੀ?
ਹੂੰ
ਮੈਂ ਗਾਣਾ ਕੀਤਾ ਸੀਗਾ ਵਾਈਟ ਬਲੱਡ, ਉਸ ਤੋਂ ਬਾਅਦ ਦੇ ਵਿੱਚ ਫਿਰ ਮੇਰਾ ਗਾਣਾ ਆਇਆ ਸੀਗਾ ਬੇਬੋ ਬਾਪੂ। ਉਸ ਗਾਣੇ ਦੇ ਉੱਤੇ ਮੈਂ ਘਰ ਦਾ ਮੋਟਰਸਾਈਕਲ ਵੇਚ ਕੇ ਵੀ ਪੈਸੇ ਲਾਏ ਸੀ, ਸਾਢੇ ਤਿੰਨ ਲੱਖ ਰੁਪਇਆ ਮੇਰਾ ਉਹਦੇ ਉੱਤੇ ਲੱਗਿਆ ਗਾਣੇ ਦੇ ਉੱਤੇ।
ਹੂੰ ਹੂੰ
ਮੈਨੂੰ ਡੇਢ ਸੌ ਡਾਲਰ ਦੀ ਰਿਕਵਰੀ ਹੈ, ਡੇਢ ਸੌ ਵੀ ਸ਼ਾਇਦ ਵੱਧ ਹੀ ਕਹਿ ਰਹੀ ਹਾਂ, ਇੱਕ ਸੌ ਸਤਾਰਾਂ ਡਾਲਰ ਦੀ। ਮੈਂ ਤੁਹਾਨੂੰ ਸਕਰੀਨਸ਼ਾਟ ਭੇਜ ਸਕਦੀ ਹਾਂ ਉਸ ਚੀਜ਼ ਦਾ।
ਹੂੰ ਹੂੰ
ਮਤਲਬ ਜੇ ਮੈਂ ਗੰਦਾ ਕਰਦੀ ਸੀ, ਠੀਕ ਹੈ ਜੀ, ਮੈਂ ਗੰਦੀ ਸੀ, ਹੁਣ ਮੈਂ ਚੰਗੇ ਵੱਲ ਨੂੰ ਤੁਰ ਪਈ, ਠੀਕ ਹੈ?
ਹੂੰ ਹੂੰ
ਮੈਂ ਚੰਗਾ ਗਾਣਾ ਕੀਤਾ, ਫਿਰ ਉਹ ਚੰਗੇ ਲੋਕ ਕਿੱਥੇ ਵੜ ਗਏ? ਤੇ ਜਿਹਨੇ ਮੇਰੀਆਂ ਫੋਟੋਆਂ ਲਾਈਆਂ ਸੀ, ਉਹਨੇ ਤਾਂ ਇੱਕ ਸਟੋਰੀ ਪਾ ਕੇ ਸਾਰਤਾ ਜੀ।
ਹੂੰ ਹੂੰ
ਉਹਨੇ ਤਾਂ ਇਹ ਵੀ ਨਹੀਂ ਬੋਲ ਕੇ ਪਾਇਆ ਵੀ ਮੈਂ ਗਾਣਾ ਗਾਇਆ, ਕੁੜੀ ਦੀਆਂ ਫੋਟੋਆਂ ਲਾਈਆਂ, ਇਸ ਕੁੜੀ ਨੂੰ ਇੰਨਾ ਪ੍ਰਮੋਟ ਕਰੋ, ਐਡਾ ਸੋਹਣਾ। ਮੈਂ ਕਹਿੰਦੀ ਆ ਇਹ ਵੀ ਨਹੀਂ ਕਿ ਮੈਨੂੰ ਗਾਉਣਾ ਨਹੀਂ ਆਉਂਦਾ ਸੀ, ਡੇਢ ਦੋ ਲੱਖ ਦਾ ਮਿਊਜ਼ਿਕ ਸੀ, ਇੰਨਾ ਵਧੀਆ ਦੋ ਮਿਲੀਅਨ ਵਾਲਾ ਮਾਡਲ ਲਿੱਤਾ ਸੀ, ਇੰਨੀ ਵਧੀਆ ਵੀਡੀਓ ਕੀਤੀ ਸੀਗੀ, ਮੈਂ ਆਪਦੇ ਚੈਨਲ ਤੇ ਰਿਲੀਜ਼ ਕੀਤਾ ਸੀ।
ਹੂੰ ਹੂੰ
ਉਹਨੇ ਇੱਕ ਵੀਡੀਓ ਪਾ ਕੇ ਵੀ ਨਹੀਂ ਕਿਹਾ। ਜਦੋਂ ਮੈਂ ਇੱਥੇ ਆ ਕੇ ਕੈਨੇਡਾ ਆ ਕੇ ਆਪਦਾ ਫੈਨ ਪੇਜ ਸ਼ੁਰੂ ਕਰ ਲਿਆ, ਹਰ ਇੱਕ ਨੇ ਮੇਰੇ ਤੇ ਰੋਸਟ ਵੀਡੀਓ ਬਣਾਤੀ, ਤਾਂ ਗਾਉਣ ਦੀ ਬਹੁਤ ਸੋਹਣੀ। ਫਿਰ ਜਦੋਂ ਗਾਣਾ ਆਇਆ ਸੀ, ਉਦੋਂ ਕਿਸੇ ਨੇ ਮੇਰੀ ਤਾਰੀਫ ਕਿਉਂ ਨਹੀਂ ਕੀਤੀ?
ਹੂੰ Surleen, ਪਰ ਆ ਤੇ ਨਹੀਂ ਹੈ ਕਿ ਤੁਸੀਂ ਪਹਿਲਾ ਗਾਣਾ ਬਣਾਓ ਤੇ ਪਹਿਲਾ ਹੀ ਸੁਪਰ ਡੁਪਰ ਹਿੱਟ ਚੱਲ ਜਾਏ?
ਕਈ ਵਾਰ ਮਿਹਨਤ ਵੀ ਕਰਨੀ ਪੈਂਦੀ ਹੈ, ਪਰ ਇਸ ਦਾ ਮਤਲਬ ਆ ਨਹੀਂ ਕਿ ਤੁਸੀਂ ਗਲਤ ਪਾਸੇ ਵੱਲ ਚਲੇ ਜਾਓਗੇ।
ਮੈਮ ਅੱਠ ਨੌ ਗਾਣੇ, ਮੈਮ ਅੱਠ ਨੌ ਗਾਣੇ, ਅੱਠ ਨੌ ਗਾਣੇ, ਮੈਂ ਉਹਦਾ ਘਰ ਫੂਕਤਾ ਇਹਨਾਂ ਦੇ ਚੰਗੇ ਚੰਗੇ ਦੇ ਚੱਕਰ ਦੇ ਵਿੱਚ। ਅੱਠ ਨੌ ਗਾਣੇ, ਤੁਹਾਨੂੰ ਵੀ, ਤੁਸੀਂ ਨਿਊਜ਼ ਚੈਨਲ ਦੇ ਉੱਤੇ, ਤੁਹਾਨੂੰ ਨਹੀਂ ਪਤਾ ਮੇਰੇ ਬਾਰੇ ਵੀ ਮੇਰੇ ਅੱਠ ਨੌ ਗਾਣੇ ਆਏ ਆ।
ਹੂੰ
ਇਹਨਾਂ ਨੂੰ ਸਵਾਦ ਦਾ ਪਤਾ ਹੋਣਾ।
ਹੂੰ ਹੂੰ
ਗਾਣਾ ਕੀਤਾ ਸੀ ਮੈਂ ਸਭ ਤੋਂ ਪਹਿਲੇ ਐਜ਼ ਏ ਮਾਡਲ ਆਈ ਸੀ, ਇੱਕ ਗਾਣਾ ਆਇਆ ਸੀਗਾ ਸ਼ਹੀਦੀ ਦਿਵਸ ਦੇ ਉੱਤੇ ਅੱਜ ਤੋਂ ਨੌ ਸਾਲ ਪਹਿਲਾਂ, ਖੇਡਣ ਦੀ ਉਮਰ ਸੀ ਵੈਰੀਓ ਤਰਸ ਕਿਉਂ ਨਾ ਕਰੀਏ, ਉਹ ਚ ਮੈਂ ਐਜ਼ ਏ ਮਾਡਲ ਕੰਮ ਕੀਤਾ ਸੀਗਾ।
ਹੂੰ ਹੂੰ
ਉਹ ਕਿਸੇ ਨੂੰ ਵੀ ਨਹੀਂ ਪਤਾ, ਕਿਉਂ ਨਹੀਂ ਪਤਾ?
ਹੂੰ
ਉਹ ਚੰਗਾ ਗਾਣਾ ਸੀ। ਮੈਂ ਇੱਕ ਰਿਪੋਰਟਰ ਨਾਲ ਪਿੱਛੇ ਜੇ ਗੱਲ ਕੀਤੀ।
Surleen, ਹੋ ਸਕਦਾ ਹੈ ਕਿ ਸਾਰੇ ਗਾਣੇ ਸਭ ਨੂੰ ਨਾ ਪਤਾ ਹੋਣ, ਪਰ ਇਸ ਦਾ ਮਤਲਬ ਆ ਥੋੜਾ ਹੈ ਕਿ ਤੁਸੀਂ ਗਲਤ ਕੰਟੈਂਟ ਪਰੋਸਣ ਲੱਗ ਪਓਗੇ।
ਮੈਮ ਚੰਗੇ ਗਾਣੇ ਕਿਉਂ ਨਹੀਂ ਪਤਾ ਹੁੰਦੇ? ਚੰਗੇ ਗਾਣੇ ਕਿਉਂ ਨਹੀਂ ਪਤਾ ਹੁੰਦਾ?
ਫਿਰ ਤੇ ਜੋ ਚੋਰੀ ਕੀਤੀ ਜਾਂਦੀ ਹੈ, ਬੈਂਕ 'ਚ ਡਾਕੇ ਮਾਰੇ ਜਾਂਦੇ ਨੇ, ਉਹ ਵੀ ਜਾਇਜ਼ ਹੈ?
ਜਿਹੜੇ ਬੈਂਕਾਂ ਦੇ ਵਿੱਚ ਡਾਕੇ ਮਾਰੀ ਜਾਂਦੇ ਨੇ, ਉਹ ਨਜਾਇਜ਼, ਉਹ ਲੋਕਾਂ ਦੀ ਪ੍ਰਾਪਰਟੀ ਦੇ ਕੁਝ ਪੈਸੇ ਨੇ, ਬਾਅਦ ਦੇ ਵਿੱਚ ਲੋਕ ਉਸ ਚੀਜ਼ ਵਾਸਤੇ ਸਰਵਾਈਵ ਕਰਦੇ ਨੇ।
ਹੂੰ ਹੂੰ ਪਰ Surleen, ਜਸਟੀਫਾਈ ਤੇ ਇਸ ਨੂੰ ਨਹੀਂ ਕੀਤਾ ਜਾ ਸਕਦਾ ਕਿ ਅੱਠ ਤੋਂ ਨੌਂ ਗਾਣੇ ਜੇ ਤੁਹਾਡੇ ਨਹੀਂ ਚੱਲੇ ਤੇ ਤੁਸੀਂ ਇਹੋ ਜਿਹਾ ਕੰਟੈਂਟ ਬਣਾਉਣ ਲੱਗ ਪਓਗੇ।
ਮੈਮ ਉਹ ਤਾਂ ਤੁਹਾਡੀ ਪਰਸਨਲ ਚੋਇਸ ਹੈ, ਤੁਸੀਂ ਇਸ ਤੇ ਕੋਈ ਲਾਅ ਬਣਾਓ ਕਿ ਤੁਸੀਂ ਆਹ ਕੰਟੈਂਟ ਨਹੀਂ ਕਰ ਸਕਦੇ। ਪੂਰੇ ਪੰਜਾਬ ਤੋਂ ਲੈ ਕੇ ਬਾਲੀਵੁੱਡ ਤੱਕ ਇਹਨੂੰ ਚਲਾਓ, ਕੋਈ ਬੰਦਾ ਨਹੀਂ ਬਣਾਊਗਾ।
ਹੂੰ ਰੂਲਸ ਐਂਡ ਰੈਗੂਲੇਸ਼ਨ।
ਇਹ ਚੀਜ਼ ਇੰਸਟਾਗ੍ਰਾਮ ਦੇ ਉੱਤੇ ਹੈਗੀ ਆ। ਅੱਜ ਦੇ ਟਾਈਮ ਦੇ ਵਿੱਚ ਤਾਂ ਮੇਟਾ ਦੇ ਅੰਡਰ ਆਇਆ ਹੋਇਆ ਇੰਸਟਾਗ੍ਰਾਮ, ਤੁਸੀਂ ਕੋਈ ਵੀ ਮਾੜੀ ਚੀਜ਼ ਬਣਾਓਗੇ, ਹੁਣ ਮਿੰਟਾਂ ਦੇ ਵਿੱਚ ਐ ਉੱਡਦੀ ਆ ਹਰੇਕ ਚੀਜ਼।
Surleen, ਪਰ ਆ ਗੱਲ ਤੇ ਨਹੀਂ ਹੈ, ਵੱਡੇ ਵੱਡੇ ਸਟਾਰਸ ਨੇ ਚੰਗਾ ਕੰਟੈਂਟ ਪਾ ਕੇ ਵੀ ਉਹ ਕਿੰਨੇ ਵੱਡੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਵੱਡੀ ਫੈਨ ਫੋਲੋਇੰਗ ਉਹਨਾਂ ਦੀ।
ਮੈਮ ਕਈ ਬੰਦੇ ਜਿਹੜੇ ਅੱਜ ਧਰਮ ਦੇ ਭਾਪੇ ਬਣੇ ਹੋਏ ਨੇ ਨਾ ਇਹਨਾਂ ਦੇ, ਉਹਨਾਂ ਦੀਆਂ ਦੇਖਣ ਵਾਲਾ ਪਿੱਛੇ ਉਹਨਾਂ ਨੇ ਅੱਜ ਉਹਨਾਂ ਨੇ ਹੱਥ ਜੋੜ ਕੇ ਮਾਫੀਆਂ ਜ਼ਰੂਰ ਬਣੀਆਂ।
ਹੂੰ।
ਅੱਜ ਉਹ ਬਹੁਤ ਜ਼ਿਆਦਾ ਯੂਥ ਦਾ ਆਈਕੋਨਿਕ ਬਣੇ ਹੋਏ ਨੇ, ਉਹਨਾਂ ਨੇ ਪਿੱਛੇ ਦੇਖੋ ਉਹਨਾਂ ਨੇ।